ਪਿਓਰ ਕਾਟਨ ਦੇ ਸੂਟ। ਇਹ ਡਿਜ਼ਾਈਨ ਸਾਡਾ ਇੰਨਾ ਪਾਸ ਹੋ ਗਿਆ ਵੀ ਤੁਸੀਂ ਸਾਰਿਆਂ ਨੇ, ਕਸਟਮਰਾਂ ਨੇ ਦੁਬਾਰਾ ਦੁਬਾਰਾ ਮੰਗੇ ਆ। ਅੱਜ ਰੀਸਟਾਕ ਕੀਤਾ ਵਾ ਨਵੇਂ ਰੰਗਾਂ 'ਚ। ਆ ਚੈੱਕ ਕਰ ਲਓ, ਸਲਵਾਰਾਂ ਬਣਵਾਈਆਂ ਸੀ। ਕੁਆਲਿਟੀ ਤਾਂ ਸਾਡੀ ਮਤਲਬ ਚੀਜ਼ਾਂ 'ਚ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ। ਕੁਆਲਿਟੀ ਵੱਲੋਂ ਸੂਟ ਦੇ ਪ੍ਰਿੰਟ ਦੇਖੋ, ਪ੍ਰਿੰਟ ਦਾ ਉਠਾਅ ਦੇਖੋ ਕਿੰਨਾ ਜ਼ਿਆਦਾ, ਤੇ ਨਾਲੇ ਪਿਓਰ ਕਾਟਨ ਲੱਗੀਆਂ ਹੋਈਆਂ। ਆ ਚੈੱਕ ਕਰੋ ਦੁਪੱਟੇ, ਦੁਪੱਟੇ ਦੀ ਗੱਲਬਾਤ ਦੇਖੋ ਕਿੰਨੀ ਪਿਆਰੀ ਹੈ। ਡਬਲ ਸਾਈਡ 'ਚ ਦੁਪੱਟੇ ਬਣਾਏ ਆ, ਬਹੁਤ ਸੋਹਣੇ ਦੁਪੱਟੇ ਦੀ ਡਾਈ ਹੈ, ਬਹੁਤ ਸੋਹਣੇ ਦੁਪੱਟੇ ਨੂੰ ਲੈਸਾਂ ਲੱਗੀਆਂ ਹੋਈਆਂ। ਸੂਟ ਦਾ ਰੇਟ ਸਿਰਫ ਸਾਢੇ ਛੇ ਸੌ ਰੁਪਏ। ਰੇਟ ਕੁਝ ਵੀ ਨਹੀਂ ਹੈਗਾ, ਸੂਟ ਬਹੁਤ ਜ਼ਿਆਦਾ ਸੋਹਣੇ ਆ। ਆ ਦੂਸਰਾ ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਕੰਟਰਾਸਟ ਦੇਖੋ ਕਿੰਨਾ ਬਿਊਟੀਫੁਲ ਆ, ਦੁਪੱਟੇ ਦੇਖੋ ਕਿੰਨੇ ਪਿਆਰੇ ਨੇ, ਦੁਪੱਟੇ ਦੀ ਕਲਰ ਮੈਚਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਸੂਟ ਦਾ ਰੇਟ ਸਿਰਫ ਛੇ ਸੌ ਪੰਜਾਹ ਰੁਪਏ। ਇਦਾਂ ਦੇ ਦੁਪੱਟੇ, ਲੈਸਾਂ, ਇਦਾਂ ਦੇ ਸੂਟ ਦੀ ਕੁਆਲਿਟੀ ਕਿਤੋਂ ਵੀ ਨਹੀਂ ਮਿਲੂਗੀ। ਠੀਕ ਹੈ ਜੀ। ਸਲਵਾਰਾਂ ਨੂੰ ਇਸ ਟਾਈਮ ਵਰਕ ਨਾਲੋਂ ਜ਼ਿਆਦਾ ਇਦਾਂ ਦੀ ਕਸਟਮਰ ਲਾਈਕ ਕਰ ਰਹੇ ਆ ਸਲਵਾਰਾਂ, ਤਾਂ ਕਰਕੇ ਲੈਸਿਸ ਵਰਕ ਦਾ ਫਰਸ਼ੀ ਸਲਵਾਰ ਬੋਲਦੇ ਇਹਨੂੰ। ਬਹੁਤ ਪਿਆਰੀ ਸਲਵਾਰ ਬਣੂਗੀ, ਬਹੁਤ ਸੋਹਣੀ ਸ਼ਰਟ ਹੈ ਦੁਪੱਟੇ ਨਾਲ, ਪੂਰੇ ਢਾਈ ਮੀਟਰ ਦੇ ਦੁਪੱਟੇ ਦੀ ਡਾਈ ਹਮੇਸ਼ਾ ਫਸਟ ਕਲਾਸ ਮਿਲੂਗੀ, A one ਮਿਲੂਗੀ। ਠੀਕ ਹੈ। ਸੂਟ ਦੀ ਕੁਆਲਿਟੀ ਪਿਓਰ ਕੈਂਬਰਿਕ ਕਾਟਨ ਮਿਲੂਗੀ। ਕਲਰ ਚੈੱਕ ਕਰੀ ਚਲੋ, ਜਿਹੜੇ ਮਰਜ਼ੀ ਰੰਗ ਦਾ ਤੁਸੀਂ ਆਰਡਰ ਪਾਓ। ਆਹ ਚੈੱਕ ਕਰੋ ਯੈਲੋ ਕਲਰ, ਆਹ ਦੇਖੋ ਦੁਪੱਟੇ ਨਾਲ ਸਿਰਫ ਸਾਢੇ ਛੇ ਸੌ ਰੁਪਏ ਦੀ ਰੇਂਜ 'ਚ ਦੇ ਦਾਂਗੇ। ਅਲਟੀਮੇਟ ਚੀਜ਼ ਹੈ, ਬਹੁਤ ਘੈਂਟ ਸੂਟ ਹੈ। ਆਹ ਮਸਟਰਡ ਕਲਰ ਹੈ, ਆਹ ਵੀ ਰੀਸਟਾਕ ਕੀਤਾ, ਇਹ ਤਾਂ ਕਈਆਂ ਦੇ ਆਰਡਰ ਪੈਂਡਿੰਗ ਇਹ ਰੰਗ ਦੇ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ। ਮਹਿੰਦੀ ਮਹਿੰਦੀ ਤੇ ਰੈੱਡ ਦਾ ਕੰਟਰਾਸਟ ਹੈ, ਬਹੁਤ ਪਿਆਰਾ। ਠੀਕ ਹੈ। ਕਲਰ ਦੇਖ ਲਓ, ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾ ਲਓ, ਪੰਜ ਰੰਗਾਂ 'ਚ ਮਾਲ ਰੈਡੀ ਹੈ। ਠੀਕ ਹੈ ਜੀ, thank you. ਮਲ ਕਾਟਨ ਦੇ ਦੁਪੱਟਿਆਂ ਵਾਲੇ ਸੂਟ ਰੈਡੀ ਕੀਤੇ ਆ, ਨਾਲ ਪਿਓਰ ਕੋਰੇ ਕਾਟਨ ਦੇ ਸੂਟ ਬਣਾਏ ਜੇ। ਸੂਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਕੁਆਲਿਟੀ ਦੇਖੋ, ਪੂਰਾ ਥ੍ਰੈਡ ਵਰਕ ਆਊਗਾ ਫਰੰਟ ਤੇ, ਬਹੁਤ ਯੂਨੀਕ ਜਿਹਾ ਥ੍ਰੈਡ ਵਰਕ ਹੈ। ਆਹ ਦੇਖੋ ਉੱਪਰ ਫਰੰਟ ਕਿੰਨਾ ਸੋਹਣਾ ਬਣਿਆ, ਕਿੰਨੀ ਕਢਾਈ ਦੀ ਸਫਾਈ ਦੇਖੋ ਕਿੰਨੀ ਜ਼ਿਆਦਾ ਵਾ। ਠੀਕ ਹੈ ਜੀ। ਆਲ ਓਵਰ ਸੂਟ ਮਿਲੂਗਾ ਤੇ ਨਾਲ ਆਹ ਕਰਾਇਆ ਆਪਾਂ ਸਲੀਵਸ ਤੇ ਵਰਕ ਬਾਹਾਂ ਤੇ। ਪ੍ਰੋਪਰ ਬੁਟੀਕ ਸਟਾਈਲ ਸੂਟ ਤੁਹਾਡਾ ਬਣਵਾ ਕੇ ਦੇਵਾਂਗੇ। ਤੇ ਨਾਲ ਇੱਧਰ ਚੈੱਕ ਕਰੋ ਮੇਰਾ ਦੁਪੱਟਾ ਰੈਡੀ ਕੀਤਾ ਹੈ। ਦੁਪੱਟੇ ਦੀ ਕੁਆਲਿਟੀ ਪਿਓਰ ਮਲ ਕਾਟਨ ਦੇ ਦੁਪੱਟੇ ਨੇ, ਕੁਆਲਿਟੀ ਦੇ ਫੈਨ ਹੋ ਜੂਗੇ। ਕਿਸੇ ਸੂਟ 'ਚ ਇਦਾਂ ਦੀ ਕੁਆਲਿਟੀ ਨਹੀਂ ਹੈ, ਕਿਸੇ ਘਰ ਕੋਈ ਇਦਾਂ ਦੇ ਮਾਲ ਨਹੀਂ ਮਿਲਨੇ। ਜਿੱਥੇ ਮਰਜ਼ੀ ਆਨਲਾਈਨ ਚੈੱਕ ਕਰੀਏ, ਜਿੱਥੇ ਮਰਜ਼ੀ। ਹਾਂ, ਸਾਡੀ ਵੀਡੀਓ ਤੋਂ ਬਾਅਦ ਕਾਪੀ ਜ਼ਰੂਰ ਹੋਊਗੇ। ਸੂਟ ਦਾ ਰੇਟ ਦਿੱਤਾ ਆਪਾਂ ਆਫਰ 'ਚ ਆ, ਸਾਢੇ ਨੌ ਸੌ ਰੁਪਏ ਦੀ ਰੇਂਜ 'ਚ ਮਾਲ ਵੇਚ ਰਹੇ ਆ। ਪੂਰਾ ਫੁੱਲ ਫਲੈਜ ਪਾਸ ਹੈ ਤੇ ਮੇਰੇ ਕੋਲ ਸਟਾਕ ਰੈਡੀ ਆ ਇੱਕ ਇੱਕ ਨਾਲ ਦੇ ਛੱਤੀ ਛੱਤੀ ਸੂਟ। ਠੀਕ ਹੈ, ਛੱਤੀ ਸੂਟ ਰੈਡੀ ਹੈ ਇੱਕ ਰੰਗ ਦੇ, ਇੱਕੋ ਰੰਗ ਬਣਦਾ ਇਹਦਾ, ਸਿੰਗਲ ਕਲਰ ਹੈ। ਲੈਂਥ ਜਿੰਨੀ ਮਰਜ਼ੀ ਰੱਖ ਸਕਦੇ, ਲੈਂਥ ਦਾ ਕੋਈ ਇਸ਼ੂ ਨਹੀਂ ਹੈ। ਢਾਈ ਮੀਟਰ ਦੀ ਪੂਰੀ ਪ੍ਰੋਪਰ ਚੁੰਨੀ ਮਿਲੂਗੀ, ਪੰਜ ਮੀਟਰ ਦਾ ਆਲ ਓਵਰ ਸੂਟ ਮਿਲੂਗਾ ਤੇ ਨਾਲ ਬਾਜੂ ਤੇ ਵਰਕ ਆ। ਪ੍ਰਿੰਟ ਤੋਂ ਹਟ ਕੇ ਕੁਝ ਲੈਣਾ ਚਾਹੁੰਦੇ ਤਾਂ ਸੂਟ ਜ਼ਰੂਰ ਬੁੱਕ ਕਰਿਓ। ਠੀਕ ਹੈ, ਬਿਲਕੁਲ ਅਲੱਗ ਚੀਜ਼ ਹੈ, ਵਰਕ ਬਹੁਤ ਸੋਹਣੇ ਕੀਤੇ ਹੋਏ, ਬਹੁਤ ਪਿਆਰੇ, ਸਾਰੇ ਕਢਾਈਆਂ ਨੇ ਧਾਗੇ ਦੀਆਂ, ਬਹੁਤ ਸ਼ਾਨਦਾਰ। Thank you. ਇੱਕ ਬੜੀ ਸਪੈਸ਼ਲ ਜਿਹੀ ਚੀਜ਼ ਤਿਆਰ ਕਰਾਈ ਹੈ ਮੈਂ ਪਿਓਰ ਕਾਟਨ ਦੇ ਉੱਤੇ, ਮਤਲਬ ਸਾਰਾ ਇੰਪੋਰਟੈਂਟ ਮਾਲ ਲਾ ਕੇ, ਇੰਪੋਰਟਡ ਮਾਲ ਸਾਰਾ, ਤੇ ਨਾਲ ਦੁਪੱਟੇ ਬੜੇ ਸੋਹਣੇ ਰੈਡੀ ਕਰਾਏ ਆ। ਤੁਸੀਂ ਚੀਜ਼ ਇੱਕ ਵਾਰੀ ਚੈੱਕ ਕਰੋ, ਮਤਲਬ ਸੂਟ ਦਾ ਪ੍ਰਿੰਟ ਇਦਾਂ ਵੀ ਬਿਲਕੁਲ ਤੁਹਾਨੂੰ ਪ੍ਰਿੰਟ ਤਾਂ ਲੱਗੂਗਾ ਹੀ ਨਹੀਂ, ਬਿਲਕੁਲ ਕਢਾਈ ਵਾਂਗੂ ਸੂਟ ਲੱਗੇਗਾ ਵੀ ਜਿੱਦਾਂ ਸਾਰੇ ਪ੍ਰਿੰਟ 'ਚ ਕਢਾਈ ਹੁੰਦੀ ਹੈ। ਇਸ ਤਰੀਕੇ ਦੀ ਚੀਜ਼ ਬਣਵਾਈ ਹੈ, ਬਹੁਤ ਸ਼ਾਨਦਾਰ ਚੀਜ਼ ਦੀ ਕੁਆਲਿਟੀ ਤੁਹਾਡੇ ਸਾਹਮਣੇ। ਆਲ ਓਵਰ ਸੂਟ ਰਹੂਗਾ, ਠੀਕ ਹੈ, ਰਨਿੰਗ ਸੂਟ ਆਊਗਾ, ਵੱਡੇ ਪਣੇ ਦੇ ਫੈਬਰਿਕ ਨੇ। ਉੱਪਰ ਲੈਸਿਸ ਵਰਕ ਦੇਖੋ ਕਿੰਨੇ ਸ਼ਾਨਦਾਰ, ਜਿਹੜੀ ਬਿਲਕੁਲ ਮੈਂ ਤੁਹਾਨੂੰ ਕਹਿ ਰਿਹਾ ਜਿਹੜੀ ਖੱਡੀ ਪ੍ਰਿੰਟ ਹੁੰਦੇ ਨੇ, ਇਦਾਂ ਦਾ ਪ੍ਰਿੰਟ ਦਾ ਸੂਟ ਹੈ, ਬਹੁਤ ਪਿਆਰਾ ਸਿੰਗਲ ਕਲਰ 'ਚ ਰੈਡੀ ਕਰਾਇਆ। ਘੇਰੇ ਤੇ ਲੈਸ ਦੇਖੋ ਕਿੰਨੀ ਸ਼ਾਨਦਾਰ ਲੱਗੀ ਹੈ, ਵਿਚਕਾਰ ਲੈਸ ਦੇਖੋ ਕਿੰਨੀ ਸੋਹਣੀ ਹੈ। ਉਸ ਤੋਂ ਬਾਅਦ ਚੈੱਕ ਕਰੋ ਇਹਦਾ ਦੁਪੱਟਾ, ਆਹ ਹੋਊਗਾ ਜੀ ਦੁਪੱਟਾ, ਜਿਹੜਾ ਸਾਡੇ ਕਸਟਮਰ ਮਤਲਬ ਕਿ ਜਿਹੜਾ ਦੁਪੱਟੇ ਦਾ ਫੈਬਰਿਕ ਹੈ ਉਹ ਕੋਟੇ ਡੋਰੀਆ ਦਾ ਫੈਬਰਿਕ ਹੈ। ਬਹੁਤ ਵਧੀਆ ਕੁਆਲਿਟੀ ਦਾ ਦੁਪੱਟਾ ਲੱਗਿਆ ਹੋਇਆ ਵਾ ਤੇ ਕੋਟਾ ਚੈੱਕ ਬੋਲਦੇ ਇਹਨੂੰ। ਯਾਨੀ ਕਿ ਇਹ ਦੁਪੱਟੇ ਸਾਡੇ ਸਾਰੇ ਕਸਟਮਰਾਂ ਨੇ ਦੁਕਾਨ ਤੋਂ ਖੜੇ ਹੋਏ ਆ। ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ ਰੇਟ ਹੈ ਵਾਈਟ ਦੁਪੱਟੇ ਦਾ, ਠੀਕ ਹੈ। ਵਧੀਆ ਕੁਆਲਿਟੀ ਦਾ ਲੱਗਿਆ ਹੋਇਆ ਵਾ ਤੇ ਨਾਲ ਫੋਰ ਸਾਈਡ ਲੈਸ ਲੱਗੀ ਆ, ਸੂਟ ਦੇ ਪ੍ਰਿੰਟ ਦੀ ਲੈਸ ਹੈ, ਬਹੁਤ ਪਿਆਰੀ। ਸੂਟ ਦੀ ਚੀਜ਼ ਦੇਖੋ ਕਿੰਨੀ ਸ਼ਾਨਦਾਰ ਬਣੀ, ਕਿੰਨਾ ਸੂਟ ਜਚਿਆ ਵਾ, ਠੀਕ ਹੈ। ਆਹ ਨਾਲ ਸੂਟ ਆਊਗਾ, ਆਲ ਓਵਰ ਸੂਟ ਰਹੂਗਾ, ਸਿੰਗਲ ਕਲਰ 'ਚ ਮੈਂ ਮਾਲ ਬਣਵਾਇਆ ਵਾ। ਸੂਟ ਦਾ ਰੇਟ ਹੀ ਕੱਢਿਆ ਸਾਢੇ ਅੱਠ ਸੌ ਰੁਪਏ ਦਾ ਸੂਟ ਹੈ, ਠੀਕ ਹੈ। ਲੈਸ ਵਰਕ ਸਾਰਾ ਕੁਝ ਕਰਾ ਕੇ, ਤੁਹਾਨੂੰ ਕੁਝ ਕਰਾਉਣ ਦੀ ਲੋੜ ਨਹੀਂ, ਲਾਈਨਿੰਗ ਲਾਉਣ ਦੀ ਲੋੜ ਨਹੀਂ। ਸੂਟ ਸਵਾਓ, ਪਾਓ, ਗਰਮੀਆਂ ਦੇ ਨਜ਼ਾਰੇ ਲਓ। ਕਲਰ ਬੜਾ ਸੋਹਣਾ, ਇੰਗਲਿਸ਼ ਗ੍ਰੇ ਜਿਹਾ ਕਲਰ ਹੈ, ਬਹੁਤ ਪਿਆਰਾ, ਸਕਾਈ ਗ੍ਰੇ ਵੀ ਕਹਿ ਸਕਦੇ ਹਾਂ, ਬਹੁਤ ਸੋਹਣਾ ਕਲਰ ਹੈ ਸੂਟ ਦਾ। ਬਾਟਮ ਹੈ ਤੇ ਨਾਲ ਕਾਟਨ ਦਾ ਦੁਪੱਟਾ ਰਹੂਗਾ ਇਹਦਾ ਵੀ, ਬਹੁਤ ਸ਼ਾਨਦਾਰ ਦੁਪੱਟਾ, ਠੀਕ ਹੈ। ਇਹ ਵੀ ਨੌ ਸੌ ਦੇ ਦੋ ਸੂਟ ਦੇ ਦਾਂਗੇ। ਉੱਪਰ ਸਾਰਾ ਹੈਂਡ ਦਾ ਕੰਮ ਹੈ, ਧਿਆਨ ਨਾਲ ਚੈੱਕ ਕਰ ਲਓ। ਉਸ ਤੋਂ ਬਾਅਦ ਅੱਗੇ ਕਲਰ ਚੈੱਕ ਕਰੋ, ਪਿੰਕ ਕਲਰ ਹੈ, ਪ੍ਰਿੰਟਡ ਸਲਵਾਰ ਹੈ ਇਹਦੀ, ਕਾਟਨ ਦੀ, ਮਲ ਕਾਟਨ ਦੀ ਚੁੰਨੀਆਂ ਨਾਲ। ਜਿੱਦਾਂ ਮਰਜ਼ੀ ਆਰਡਰ ਪਾਓ, ਖੁੱਲਾ ਡੁੱਲਾ ਆਰਡਰ ਪਾਓ। ਸੂਟ ਦਾ ਰੇਟ ਨੌ ਸੌ ਰੁਪਏ, ਇੱਕ ਦੇ ਨਾਲ ਇੱਕ ਸੂਟ ਫ੍ਰੀ, ਸਾਢੇ ਚਾਰ ਸੌ ਰੁਪਏ ਚ। ਇਸ ਤੋਂ ਹੋਰ ਕੀ ਭਾਲਦੇ ਜੀ ਤੁਸੀਂ ਦੱਸੋ? ਕਾਟਨ ਦੇ ਢਾਈ ਮੀਟਰ ਦੀ ਚੁੰਨੀਆਂ ਨੇ ਤੇ ਨਾਲ ਸੂਟ ਦੇਖੋ ਕਿੰਨੇ ਸ਼ਾਨਦਾਰ। ਆਹ ਕਲਰ ਦੇਖੀ, ਡਾਰਕ ਕਲਰ ਲੈਣੇ ਤਾਂ ਇੱਦਾਂ ਦੇ ਕਲਰ ਬੁੱਕ ਕਰੋ। ਆਹ ਚੈੱਕ ਕਰੋ, ਨੈਕ ਬਣਿਆ ਵਾ, ਆਹ ਸਲਵਾਰ ਹੈ, ਇਹਦਾ ਦੁਪੱਟਾ ਵੀ ਦੇਖਣ ਵਾਲਾ। ਦੁਪੱਟੇ ਮਤਲਬ ਲਾਈਨਿੰਗ ਲਾਈਨਿੰਗ ਵਾਲਾ ਪ੍ਰਿੰਟ ਹੈ ਦੁਪੱਟੇ 'ਚ। ਆਹ ਦੇਖੋ ਇੱਧਰ ਦੁਪੱਟਾ, ਠੀਕ ਹੈ। ਇਹਦੇ ਕਲਰ ਵਿੱਚ ਇੱਕ ਮਸਟਰਡ ਕਲਰ ਮਿਲ ਜੂਗਾ, ਇੱਕ ਪਰਪਲ ਕਲਰ ਮਿਲ ਜੂਗਾ, ਉਹ ਵੀ ਕਲਰ ਬਹੁਤ ਸੋਹਣਾ। ਅੱਗੇ ਆ ਜਾਓ, ਲਾਸਟ ਡਿਜ਼ਾਈਨ ਸਾਡੇ ਕੋਲ ਇਹ ਵਾਲਾ ਆ। ਇਹਦੇ 'ਚ ਵੀ ਚਾਰ ਰੰਗ ਰੈਡੀ ਆ, ਨੇਵੀ ਬਲੂ, ਮਤਲਬ ਪੂਰੇ ਡਾਰਕ ਡਾਰਕ ਕਲਰ ਨੇ। ਆਹ ਇਹਦਾ ਦੁਪੱਟਾ ਰਹੂਗਾ ਕਾਟਨ ਦਾ, ਆਹ ਸਲਵਾਰ ਨਾਲ ਪਲੇਨ। ਇੱਕ ਇਹਦੇ 'ਚ ਮਹਿਰੂਨ ਕਲਰ ਹੈ, ਇੱਕ ਮਸਟਰਡ ਕਲਰ, ਇੱਕ ਬਲੈਕ ਕਲਰ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ। ਡਿਜ਼ਾਈਨ ਹੈ, ਕਲਰ ਦੇਖ ਕਿੰਨਾ ਸ਼ਾਨਦਾਰ, ਪ੍ਰਿੰਟ ਦੇਖੋ ਕਿੰਨਾ ਸੋਹਣਾ, ਨੈਕ ਦੇ ਗੱਠ ਦੇ ਕੰਮ ਦੇਖੋ ਕਿੰਨੇ ਸ਼ਾਨਦਾਰ। ਪ੍ਰਿੰਟਡ ਸਲਵਾਰ ਰਹੂਗੀ ਤੇ ਨਾਲ ਆਹ ਦੁਪੱਟਾ ਰਹੂਗਾ ਕਾਟਨ ਦਾ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਜਿਹੜੇ ਅਸੀਂ ਸੂਟ ਲੈ ਕੇ ਆਏ ਆ, ਇੰਨੇ ਕਮਾਲ ਦੇ ਸੂਟ ਨੇ, ਇਹ ਵੀ ਦੇਖ ਕੇ ਤੁਹਾਡਾ ਮਨ ਐਨ ਖੁਸ਼ ਹੋ ਜਾਊਗਾ। ਪੂਰੇ ਹੈਂਡ ਵਰਕ ਦੇ ਦਬਕੇ ਦੇ ਕੰਮ ਕਰਾਏ ਹੋਏ ਆ, ਪੀਸ ਬੜੇ ਪਿਆਰੇ ਬਣੇ ਆ। ਚੀਜ਼ ਮੈਂ ਤੁਹਾਨੂੰ ਚੈੱਕ ਕਰਾਉਣਾ, ਡਿਟੇਲ ਤੇ ਡਿਜ਼ਾਈਨ ਦੇਖਿਓ। ਜਿਹੜਾ ਫੈਬਰਿਕ ਆਊਗਾ ਆਪਣੇ ਕੋਲੇ ਪਿਓਰ ਡਿਜੀਟਲ ਟੈਬੀ ਲਾਈਨਿੰਗ ਹੈ, ਮਤਲਬ ਪੂਰਾ ਬ੍ਰਾਂਡਡ ਕੱਪੜਾ, ਪੂਰਾ ਏ ਕਲਾਸ, ਠੀਕ ਹੈ। ਆਹ ਸ਼ਰਟ ਬਣੀ ਹੈ, ਉੱਪਰ ਸਾਰਾ ਹੈਂਡ ਦਾ ਕੰਮ ਹੈ, ਸਾਰਾ ਦਰਗੋਜੀ ਵਰਕ ਹੋਇਆ ਵਾ, ਠੀਕ ਹੈ। ਆਹ ਨਾਲ ਪਲੇਨ ਬਾਟਮ ਆ ਮਸਲੀਨ ਦੀ ਤੇ ਨਾਲ ਦੁਪੱਟਾ ਆਊਗਾ ਪਿਓਰ ਟੈਬੀ ਲਾਈਨ। ਜੇ ਤੁਸੀਂ ਮਤਲਬ ਸਮਰ ਦੇ ਹਿਸਾਬ ਨਾਲ ਕੋਈ ਚੀਜ਼ ਚੰਗੀ ਲੈਣੀ ਚਾਹੁੰਦੇ ਆ ਤੇ ਪਾਰਟੀ ਵੇਅਰ ਫੰਕਸ਼ਨ ਦੇਖਣੇ ਆ, ਦੁਪੱਟੇ ਨਾਲ ਦੇਖੋ ਕਿੰਨੇ ਸ਼ਾਨਦਾਰ ਆ, ਪਿਓਰ ਟੈਬੀ ਲਾਈਨਿੰਗ ਦਾ ਦੁਪੱਟਾ ਆਊਗਾ। ਆਹ ਨਾਲ ਸ਼ਰਟ ਹੈ, ਉੱਪਰ ਸਾਰਾ ਵਿੱਚ ਵੀ ਵਰਕ ਹੈ, ਉੱਪਰ ਸਾਰਾ ਹੈਂਡ ਵਰਕ ਗੱਠ ਦਾ ਕੰਮ ਹੈ, ਠੀਕ ਹੈ। ਬਹੁਤ ਪਿਆਰਾ ਸੂਟ ਬਣਿਆ ਹੈ। ਇਹਦੇ ਚ ਕਲਰ ਤੁਹਾਨੂੰ ਦਿਖਾਣਾ, ਚਾਰ ਕਲਰ ਆਪਾਂ ਰੈਡੀ ਕਰਾਏ ਆ। ਦੂਸਰਾ ਕਲਰ ਚੈੱਕ ਕਰੋ, ਆ ਵੀ ਪਰਪਲ ਨਾਲ ਕੰਟਰਾਸਟ ਕਿੰਨਾ ਸੋਹਣਾ। ਕਰੀਮ ਕਲਰ ਦੀ ਸ਼ਰਟ ਹੈ, ਠੀਕ ਹੈ ਜੀ। ਪਲੇਨ ਬਾਟਮ ਕੰਟਰਾਸਟ ਸਲਵਾਰ ਰਹੂਗੀ, ਦੁਪੱਟਾ ਰਹੂਗਾ ਟੈਬੀ ਲਾਈਨਿੰਗ ਦਾ। ਦੁਪੱਟੇ ਦੇ ਬਹੁਤ ਪਿਆਰੀ ਪਰਲਸ ਵਾਲੀ ਲੈ ਪਰਲਸ ਵਾਲੀ ਲੈਸ ਲੱਗੀ ਹੋਈ ਹੈ, ਬਹੁਤ ਸੋਹਣੀ। ਚੈੱਕ ਕਰੋ ਚੀਜ਼ ਦੀ ਕੁਆਲਿਟੀ ਕਿੰਨੀ ਸ਼ਾਨਦਾਰ, ਦੁਪੱਟੇ ਦੇਖੋ ਕਿੰਨੇ ਸੋਹਣੇ। ਕੱਪੜਾ ਇੰਨਾ ਜ਼ਿਆਦਾ ਸੌਫਟ ਹੈ ਨਾ ਵੀ ਤੁਸੀਂ ਮਤਲਬ ਕਿ ਤੁਹਾਡਾ ਇੰਨਾ ਜ਼ਿਆਦਾ ਮਨ ਖੁਸ਼ ਹੋ ਜਾਊਗਾ ਨਾ ਸੂਟ ਲੈਣ ਤੋਂ ਬਾਅਦ। ਬਹੁਤ ਪਿਆਰੀ ਚੀਜ਼ ਹੈ, ਪ੍ਰੀਮੀਅਮ ਪ੍ਰੋਡਕਟ ਹੈ, ਠੀਕ ਹੈ। ਤੇ ਇਹਦਾ ਰੇਟ ਸਕਰੀਨ ਤੇ ਮੈਂਸ਼ਨ ਰਹੂਗਾ। ਆਹ ਦੇਖੋ ਸੂਟ ਦੇਖੋ ਕਿੰਨਾ ਸ਼ਾਨਦਾਰ, ਪੂਰਾ ਦਬਕੇ ਵਰਕ ਵਾਲਾ, ਪਲੇਨ ਇਹਦੀ ਬਾਟਮ ਹੈ, ਠੀਕ ਹੈ। ਦੁਪੱਟਾ ਆਊਗਾ ਡਿਜੀਟਲ ਪ੍ਰਿੰਟ ਦਾ। ਸੂਟ ਦਾ ਰੇਟ ਆਊਗਾ ਉਨੱਤੀ ਸੌ ਪੰਜਾਹ ਰੁਪਏ ਤੇ ਦੁਪੱਟੇ ਸਾਰੇ ਡਿਜੀਟਲ ਪ੍ਰਿੰਟ ਦੇ, ਬਹੁਤ ਪਿਆਰੇ ਦੁਪੱਟੇ ਆ। ਚੌਥਾ ਕਲਰ ਸਾਡੇ ਕੋਲੇ ਫਰੋਜੀ, ਜਿਹੜੇ ਮਰਜ਼ੀ ਰੰਗ ਦਾ ਤੁਸੀਂ ਆਰਡਰ ਪਾਓ, ਚਾਰੇ ਰੰਗ ਬਹੁਤ ਜ਼ਿਆਦਾ ਸੋਹਣੇ ਆ। ਤੇ ਜਿਹੜਾ ਫੈਬਰਿਕ ਲੱਗਿਆ ਬਹੁਤ ਇੰਪੋਰਟੈਂਟ ਫੈਬਰਿਕ ਹੈ, ਪਿਓਰ ਟੈਬੀ ਲਾਈਨ ਡਿਜੀਟਲ ਪ੍ਰਿੰਟਿੰਗ ਦਾ ਸਾਰਾ ਮਾਲ ਹੈ। ਇਸ ਟਾਈਮ ਦੀ ਸਭ ਤੋਂ ਜੇ ਟ੍ਰੈਂਡਿੰਗ ਚੀਜ਼ ਹੈ ਤਾਂ ਸਭ ਤੋਂ ਨਵੀਂ ਚੀਜ਼ ਇਹ ਹੈ। ਬਹੁਤ ਸੋਹਣਾ ਕਨਸੈਪਟ ਆ। ਜੇ ਤੁਸੀਂ ਕੋਈ ਫੰਕਸ਼ਨ ਫੰਕਸ਼ਨ ਦੇਖਣਾ, ਕੋਈ ਚੰਗੀ ਚੀਜ਼ ਲੈਣ ਦੇ ਸ਼ੌਕੀਨ ਆ, ਰੱਖਦੇ ਆ, ਤਾਂ ਇਹ ਸੂਟ ਜ਼ਰੂਰ ਬਾਏ ਕਰਿਓ। Thank you. ਇਹ ਵਾਲੇ ਸੂਟ ਤੁਸੀਂ ਸਾਰਿਆਂ ਨੇ ਮੰਗੇ ਸੀਗੇ, ਹੁਣ ਪਾਓ ਜਿੰਨਾ ਮਰਜ਼ੀ ਰੱਜ ਕੇ ਆਰਡਰ। ਮੇਰੇ ਕੋਲ ਬਹੁਤ ਖੁੱਲੀ ਕੁਆਂਟੀਟੀ ਹੈ, ਬਹੁਤ ਜ਼ਿਆਦਾ, ਮਤਲਬ ਕਿ ਮੈਂ ਸਪੈਸ਼ਲ ਕੱਪੜਾ ਬਣਵਾਇਆ ਟੋਟਲ ਸਾਰਾ ਦੁਬਾਰਾ, ਕਿਉਂਕਿ ਕਨਸੈਪਟ ਇੰਨਾ ਜ਼ਿਆਦਾ ਕਸਟਮਰ ਨੇ ਪਾਸ ਕਰਤਾ ਸੀਗਾ। ਸਲਵਾਰ ਦਾ ਡਿਜ਼ਾਈਨ ਦੇਖਿਓ ਕਿੰਨਾ ਪੂਰਾ, ਮਤਲਬ ਕਿ ਅਠਾਰਾਂ ਇੰਚ ਦੀ ਪੂਰੀ ਸਲਵਾਰ ਦਾ ਡਿਜ਼ਾਈਨ ਹੀ ਬਣਾਤਾ ਇਕੱਲਾ। ਤੇ ਚੈੱਕ ਕਰੋ ਕਿੰਨਾ ਸੋਹਣਾ ਵਿੱਚ ਆਰੀ ਦਾ ਕੰਮ ਹੈ, ਲੈਸ ਵਰਕ ਹੈ, ਉੱਪਰ ਸਾਰਾ ਮਿਰਰ ਦਾ ਕੰਮ ਹੈ, ਆਹ ਸਾਰਾ ਵਿੱਚ ਪੈਚ ਵਰਕ ਲੱਗਿਆ ਵਾ, ਬਹੁਤ ਸੋਹਣੀ ਘੇਰੇ ਤੇ ਲੈਸ ਹੈ, ਮਤਲਬ ਸਲਵਾਰ ਦੇ ਨੀਚੇ। ਤੇ ਆਹ ਸ਼ਰਟ ਦਾ ਪ੍ਰਿੰਟ ਦੇਖਿਓ, ਓਏ ਹੋਏ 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 ਕਿਆ ਚੀਜ਼ ਹੈ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਮਤਲਬ ਕਿ ਮੈਨੂੰ ਇਦਾਂ ਲੱਗਦਾ ਵੀ ਹਰ ਇੱਕ ਕਸਟਮਰ ਨੇ ਸੂਟ ਸਾਡੇ ਕੋਲ ਮੰਗੇ ਸੀ, ਬਹੁਤ ਜ਼ਿਆਦਾ ਹੀ ਕਸਟਮਰ ਮੋੜੇ ਇਹ ਸੂਟਾਂ ਲਈ। ਤੇ ਇਸ ਟਾਈਮ ਬਹੁਤ ਬਹੁਤ ਓਵਰ ਖੁੱਲੇ ਡੋਲੀ ਕੁਆਂਟੀਟੀ ਮੇਰੇ ਕੋਲ ਰੈਡੀ ਹੈ, ਚਾਹੇ ਤੁਸੀਂ ਦੁਕਾਨ ਤੇ ਵਿਜ਼ਿਟ ਕਰਕੇ ਵੀ ਲੈ ਸਕਦੇ ਆ। ਤੇ ਚੀਜ਼ ਬਹੁਤ ਸੋਹਣੀ, ਆਹ ਸ਼ਰਟ ਬਣੂਗੀ, ਠੀਕ ਹੈ ਜੀ, ਤੁਸੀਂ ਜੋ ਮਰਜ਼ੀ ਬਣਾ ਸਕਦੇ ਆਪਣੇ ਮਨਪਸੰਦ ਨਾਲ। ਆਹ ਨਾਲ ਸਲਵਾਰ ਬਣੂਗੀ, ਬਹੁਤ ਘੈਂਟ ਚੀਜ਼ ਹੈ। ਇਹਨਾਂ ਨੂੰ ਬੋਲਦੇ ਆ ਅੱਜਕੱਲ੍ਹ ਫਰਸ਼ੀ ਸਲਵਾਰਾਂ, ਨਵੇਂ ਟ੍ਰੈਂਡ, ਨਵੀਆਂ ਚੀਜ਼ਾਂ, ਨਵੇਂ ਬੁਟੀਕਾਂ ਦੇ ਪੀਸ, ਠੀਕ ਹੈ। ਬਹੁਤ ਓਪਨ ਕੁਆਂਟੀਟੀ ਨਾਲ ਮਾਲ ਰੈਡੀ ਹੈ ਤੇ ਜੇ ਤੁਸੀਂ ਬੁਕਿੰਗ ਕਰਨੀ ਹੈ ਜਲਦੀ ਪਾਇਓ, ਕਿਉਂਕਿ ਮੇਰੇ ਕੋਲ ਬਹੁਤ ਜ਼ਿਆਦਾ ਫੋਲੋਅਰ ਨੇ, ਬਹੁਤ ਜ਼ਿਆਦਾ ਕਸਟਮਰ ਸਾਡੇ ਕੋਲ ਇਹ ਚੀਜ਼ਾਂ ਮੰਗਦੇ ਸੀਗੇ। ਦੁਬਾਰਾ ਰੀਸਟੋਕ ਕਰਤਾ ਵਾ, ਹੁਣ ਆਰਡਰ ਤੁਸੀਂ ਕਰ ਸਕਦੇ ਆ। ਚੀਜ਼ ਸੱਚੀ ਬਹੁਤ ਪਿਆਰੀ ਬਣਦੀ। ਆਹ ਸ਼ਰਟ ਹੈ, ਆਹ ਨਾਲ ਸਲਵਾਰ ਆਊਗੀ, ਕਲਰ ਮੈਚਿੰਗ ਬਹੁਤ ਪਿਆਰੀ ਹੈ, ਠੀਕ ਹੈ। ਬਿਲਕੁਲ ਨਵਾਂ ਕਰੀਮ ਕਲਰ ਦੀ ਸ਼ਰਟ ਹੈ। ਸੂਟ ਦਾ ਜਿਹੜਾ ਸ਼ਰਟ ਦਾ ਪ੍ਰਿੰਟ ਹੀ ਹੈ ਨਾ, ਪ੍ਰਿੰਟ ਹੀ ਬਹੁਤ ਪਿਆਰਾ। ਕੱਲੀ ਸ਼ਰਟ ਵੇਚੀ ਤਾਂ ਪੰਜ ਸੌ ਰੁਪਏ ਦੀ ਕੱਲੀ ਸ਼ਰਟ ਵਿਕ ਸਕਦੀ ਹੈ ਤੇ ਬਹੁਤ ਸੋਹਣੀ ਚੀਜ਼ ਹੈ। Thank you. Rayon cotton ਦੇ ਸੂਟ ਬਣ ਕੇ ਆਏ ਆ ਸਾਡੇ ਕੋਲੇ। ਇਹ ਆਊਗੀ ਵਿਸਕੋਸ, ਮਤਲਬ ਵਧੀਆ ਵਾਲੀ ਕੁਆਲਿਟੀ ਹੈ ਤੇ ਕੱਪੜੇ ਦੀ ਕੁਆਲਿਟੀ ਬਹੁਤ ਟੌਪ ਕਲਾਸ ਰਹੂਗੀ। ਕਲਰ ਤੁਸੀਂ ਦੇਖ ਸਕਦੇ ਕਿੰਨੇ ਕਿੰਨੇ ਸੋਹਣੇ ਆਏ ਆਪਣੇ ਬਣ ਕੇ। ਡਿਜ਼ਾਈਨ ਦੀ ਡਿਟੇਲ ਚੈੱਕ ਕਰੋ ਜੀ। ਆਲ ਓਵਰ ਸੂਟ ਆਊਗਾ ਰਨਿੰਗ, ਮਤਲਬ ਕਿ ਪੂਰੇ ਥਾਨਾਂ ਦੇ ਥਾਨ ਆਪਾਂ ਮੰਗਾ ਲਏ ਆ ਕਿ ਜਿੰਨੀ ਮਰਜ਼ੀ ਕਟਿੰਗ ਕਰਾ ਸਕਦੇ। ਵੈਸੇ ਪੂਰੇ ਸੂਟ ਦੀ ਕੱਟ ਸਾਢੇ ਤਿੰਨ ਮੀਟਰ ਵੱਡੇ ਪੰਨੇ ਦੇ ਫੈਬਰਿਕ ਹੈ ਤੇ ਸੂਟਾਂ ਦੇ ਹਿਸਾਬ ਨਾਲ ਤੁਸੀਂ ਆਰਡਰ ਪਾਣਾ ਵਾ। ਕੱਪੜਾ ਇਹਦੇ ਇੰਨਾ ਕੁ ਜ਼ਿਆਦਾ ਸੌਫਟ ਹੋਊਗਾ ਵੀ ਤੁਸੀਂ ਸਾਰਿਆਂ ਨੂੰ ਸੂਟ ਪਾਉਣ ਦਾ ਮਜ਼ਾ ਆ ਜਾਊਗਾ। ਵਧੀਆ ਕੁਆਲਿਟੀ ਦੀ ਰਿਓਨ ਹੈ, ਠੀਕ ਹੈ। ਓਰੀਜਨਲ ਮਾਲ ਸਾਰਾ ਪਿਓਰ ਦਾ ਮਾਲ ਹੈ ਤੇ ਸੂਟ ਦਾ ਰੇਟ ਆਪਾਂ ਦਵਾਂਗੇ, ਸੂਟ ਦਾ ਰੇਟ ਮਾਰਕੀਟ ਤੋਂ ਮਿਲੂਗਾ ਤੁਹਾਨੂੰ ਸਾਢੇ ਛੇ ਸੌ, ਸੱਤ ਸੌ, ਜੋ ਵੀ ਕੁਆਲਿਟੀ ਹੈ, ਠੀਕ ਹੈ। ਤੁਹਾਨੂੰ ਵੀ ਪਤਾ ਹਰ ਕੁਆਲਿਟੀ ਦਾ ਅਲੱਗ-ਅਲੱਗ ਰੇਟ ਹੁੰਦਾ। ਇਹ ਸੂਟ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਪੰਜ ਸੌ ਦਾ, ਪੰਜ ਸੌ ਰੁਪਏ ਦੀ ਰੇਂਜ ਸੂਟ ਦੇਵਾਂਗੇ, ਆਲ ਓਵਰ ਸੂਟ ਰਹੂਗੇ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ, ਜਿਵੇਂ ਸੂਟ ਹੈਗਾ ਉਵੇਂ ਰਹੂਗਾ, ਜਿੰਨੇ ਮਰਜ਼ੀ ਧੋ ਪਾ ਲਿਓ, ਕੁੱਟ-ਕੁੱਟ ਕੇ ਹੰਢਾ ਲਿਓ, ਕੱਪੜੇ ਦੀ ਕੁਆਲਿਟੀ ਦੀ ਫੁੱਲ ਗਾਰੰਟੀ ਨਾਲ ਮਾਲ ਵੇਚਣਾ ਵਾ। ਪਿਓਰ ਰਿਓਨ ਵਿਸਕੋਸ ਦੇ, ਨਾ ਇਹ ਖੁੱਲੂਗਾ ਨਾ ਇਹ ਇਕੱਠਾ ਹੋਊਗਾ ਤੇ ਸਭ ਤੋਂ ਟੌਪ ਕਲਾਸ ਕੁਆਲਿਟੀ ਦਾ ਮਾਲ ਹੈ। ਮਤਲਬ ਕੁਆਲਿਟੀ ਦਾ ਆਪਣੇ ਆਪ ਮੂੰਹੋਂ ਬੋਲਦੀ ਹੈ, ਕੁਆਲਿਟੀ ਇੰਨੀ ਸ਼ਾਨਦਾਰ ਹੈ ਇਹਦੀ, ਕਿਉਂਕਿ ਕਲਰ ਮੈਚਿੰਗ ਵੀ ਇੰਨੀਆਂ ਸ਼ਾਨਦਾਰ ਹੈ, ਕਲਰ ਦੇ ਹਿਸਾਬ ਨਾਲ ਕੁਆਲਿਟੀ ਦਾ ਪਤਾ ਲੱਗ ਜਾਂਦਾ ਨਾਲ ਹੀ ਉਸੇ ਟਾਈਮ। ਇੰਨਾ ਕੁ ਜ਼ਿਆਦਾ ਸੋਹਣਾ ਕੱਪੜਾ, ਇੰਨਾ ਕੁ ਸੌਫਟ ਕੱਪੜਾ, ਜਾਣੀ ਕਿ ਸਭ ਤੋਂ ਜ਼ਿਆਦਾ ਇਸ ਟਾਈਮ ਵਾਇਰਲ ਚੱਲ ਰਿਹਾ ਇਹ ਇਹ ਵਾਲੀ ਰੀਲ ਸਭ ਤੋਂ ਵਾਇਰਲ ਜਾ ਰਹੀ ਹੈ, ਕਿਉਂਕਿ ਇਹ ਆਈਟਮ ਦੀ ਸਾਰਿਆਂ ਨੂੰ ਡਿਮਾਂਡ ਹੈ। ਕਲਰ ਮੈਚਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਕਲਰ ਦੇਖੋ ਕਿੰਨਾ ਪਿਆਰਾ। ਸੂਟ ਆਲ ਓਵਰ ਬਣੂਗਾ, ਠੀਕ ਹੈ, ਵਿਦਆਊਟ ਦੁਪੱਟਾ ਪੰਜ ਸੌ ਦਾ ਸੂਟ ਹੈ, ਮਤਲਬ ਹਜ਼ਾਰ ਦੇ ਦੋ ਸੂਟ। ਆਰਡਰ ਪਾਓ ਰੱਜ ਕੇ। ਸੂਟ ਦੀ ਕੁਆਲਿਟੀ ਦੀ ਗਾਰੰਟੀ ਵੀ ਸਾਡੀ ਆਪਣੀ ਹੈ, ਮਤਲਬ ਕਿ ਪੂਰਾ ਵਧੀਆ ਮਾਲ ਭੇਜਾਂਗੇ। ਤੁਸੀਂ ਸਿਰਫ ਜਿਹੜਾ ਰੰਗ ਤੁਹਾਨੂੰ ਚੰਗਾ ਲੱਗਦਾ ਸਕਰੀਨਸ਼ਾਟ ਮਾਰੋ। ਰਾਇਲ ਬਲੂ ਮੈਚਿੰਗ ਨਾਲ ਦੇਖੋ ਕਿੰਨਾ ਸ਼ਾਨਦਾਰ। ਤੁਸੀਂ ਦੁਪੱਟੇ ਘਰੋਂ ਮੈਚ ਵੀ ਕਰ ਸਕਦੇ ਆ, ਠੀਕ ਹੈ, ਕਈ ਵਾਰ ਘਰਾਂ 'ਚ ਵੀ ਦੁਪੱਟੇ ਹੁੰਦੇ ਆ ਤੇ ਆਪਣੇ ਲੈ ਕੇ ਰੈਡੀ ਵੀ ਕਰਾ ਸਕਦੇ ਆ। ਬਲੈਕ ਕਲਰ ਦੇਖੋ ਕਿੰਨਾ ਸ਼ਾਨਦਾਰ ਆ, ਵਿੱਚ ਵਾਈਟ ਕਲਰ ਦਾ ਪ੍ਰਿੰਟ ਰਹੂਗਾ। ਆਲ ਓਵਰ ਸੂਟ ਬਣਨਾ ਵਾ, ਠੀਕ ਹੈ, ਪੰਜ ਸੌ ਦਾ ਸੂਟ ਬਣੂਗਾ ਸਿਰਫ, ਕੋਈ ਰੇਟ ਜ਼ਿਆਦਾ ਨਹੀਂ ਹੈ। ਕੁਆਲਿਟੀ ਮੇਰੀ ਬਹੁਤ ਟੌਪ ਹੈ ਰੇਟ ਦੇ ਹਿਸਾਬ ਨਾਲ, ਬਿਲਕੁਲ ਘੱਟ ਰੇਟ ਹੈ, ਕੋਈ ਜ਼ਿਆਦਾ ਰੇਟ ਨਹੀਂ ਹੈ। ਹਜ਼ਾਰ ਰੁਪਏ ਦੇ ਦੋ ਸੂਟ, ਆਲ ਓਵਰ ਸੂਟ ਹੈ, ਪਿਓਰ ਰਿਓਨ ਦੀ ਕੁਆਲਿਟੀ, ਬਹੁਤ ਇੰਪੋਰਟੈਂਟ ਮਾਲ ਹੈ, ਠੀਕ ਹੈ, ਸਾਰਾ ਆਲ ਓਵਰ ਸੂਟ ਮਿਲੂਗੇ। Thank you. Pure cambric cotton ਦੇ ਵਿੱਚ, ਮਤਲਬ ਕਿ ਸਰਪਲਸ ਦਾ ਮਾਲ ਹੈ, ਪਿਓਰ ਕਾਟਨ ਦੇ ਉੱਤੇ ਸੂਟ ਬਣ ਕੇ ਆਇਆ ਵਾ ਸਾਡੇ ਕੋਲੇ। ਕੱਪੜਾ ਐਨ ਰੂੰ ਵਰਗੇ ਕੱਪੜੇ, ਬਹੁਤ ਜ਼ਿਆਦਾ ਸੋਹਣੇ, ਤੇ ਪ੍ਰਿੰਟ ਐਨ ਬਿਲਕੁਲ ਛੋਟਾ ਛੋਟਾ ਪ੍ਰਿੰਟ ਬਣਵਾਇਆ ਵਾ, ਸਪੈਸ਼ਲ ਰੈਡੀ ਕਰਾਇਆ। ਮੇਰੇ ਕੋਲ ਡਿਮਾਂਡ ਸੀ, ਮੇਰੇ ਆਰਡਰ ਤੇ ਸੂਟ ਬਣਵਾਉਣੇ ਸੀਗੇ ਤੇ ਆਰਡਰ ਦੇ ਕੇ ਕਸਟਮਰ ਸੱਤ ਅੱਠ ਸੂਟ ਬਣਵਾਉਣੇ ਸੀ, ਤੇ ਨਾਲ ਆਪਾਂ ਕਾਰੀਗਰ ਤੋਂ ਤੀਹ ਚਾਲੀ ਸੂਟ ਰੈਡੀ ਕਰਾ ਲਏ ਆ, ਠੀਕ ਹੈ, ਤੇ ਨਾਲ ਪਿਓਰ ਦਾ ਦੁਪੱਟਾ ਲਵਾਇਆ ਵਾ। ਸੂਟ ਬਹੁਤ ਜਚਿਆ, ਇਸ ਕਰਕੇ ਵੀਡੀਓ ਬਣਾਉਣ ਲੱਗੇ ਆ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ, ਫੁੱਲ ਪਿਓਰ ਦੀ ਢਾਈ ਮੀਟਰ ਦੀ ਚੁੰਨੀ ਹੈ, ਜਿਵੇਂ ਮਰਜ਼ੀ ਲਵ ਲਾ ਕੇ ਚੈੱਕ ਕਰ ਲਿਓ, ਥੁੱਕ ਲਾ ਕੇ ਚੈੱਕ ਕਰ ਲਿਓ, ਫੁੱਲ ਪਿਓਰ ਕਹਿ ਰਹੇ, ਫੁੱਲ ਪਿਓਰ ਮਿਲੂਗੀ, ਠੀਕ ਹੈ, ਪਾਣੀ ਲੈਣ ਸੁੰਗੜੂਗੀ, ਠੀਕ ਹੈ, ਬਹੁਤ ਵਧੀਆ ਕੁਆਲਿਟੀ ਦੀ ਚੁੰਨੀ ਹੈ। ਪੂਰੀ ਦੁਪੱਟੇ ਡਾਈ ਦੇਖੋ ਕਿੰਨੀ ਸ਼ਾਨਦਾਰ ਹੈ, ਇੰਨੀ ਡਾਈ ਕਰਨ ਦਾ ਕਾਰੀਗਰ ਅੱਸੀ ਤੋਂ ਸੌ ਰੁਪਏ ਲਊਗਾ ਤੁਹਾਡੇ ਤੋਂ, ਠੀਕ ਹੈ। ਮੈਂ ਪਿਓਰ ਦਾ ਦੁਪੱਟਾ ਸਾਢੇ ਤਿੰਨ ਸੌ ਦਾ ਮੇਰਾ ਦੁਪੱਟਾ ਹੈ, ਪਿਓਰ ਦਾ ਦੁਪੱਟਾ ਲਾ ਕੇ ਵਧੀਆ ਕੈਂਬਰਿਕ ਦਾ ਸੂਟ ਦੇ ਕੇ ਸੂਟ ਦਾ ਰੇਟ ਕੱਢਿਆ ਸਿਰਫ ਤੇ ਸਿਰਫ ਛੇ ਸੌ ਰੁਪਏ। ਸਿੰਗਲ ਸਪੈਸ਼ਲ ਕਲਰ ਇਹ ਰੈਡੀ ਕਰਾਇਆ, ਇੱਕ ਨਾਲ ਆ ਵੀ ਰੰਗ ਆਪਣੇ ਕੋਲ ਰੈਡੀ, ਇਹ ਵੀ ਸਟਾਕ ਅੱਜ ਹੀ ਆਇਆ ਵਾ, ਇਹ ਵੀ ਤੁਹਾਨੂੰ ਮਿਲ ਜੂਗਾ ਸੇਮ ਰੇਟ ਦੇ ਵਿੱਚ ਛੇ ਸੌ ਰੁਪਏ ਦੀ ਰੇਂਜ 'ਚ। ਆਲ ਓਵਰ ਸੂਟ ਰਹਿਣਗੇ ਤੇ ਨਾਲ ਪਿਓਰ ਦੀ ਚੁੰਨੀ। ਦੋਨਾਂ ਕਲਰਾਂ 'ਚ ਤੁਸੀਂ ਆਰਡਰ ਪਾ ਸਕਦੇ ਜੇ, ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ, ਚੁੰਨੀਆਂ ਤੇ ਡਾਈਆਂ ਦੇਖਣ ਵਾਲੀਆਂ ਨੇ, ਠੀਕ ਹੈ ਜੀ, thank you. Premium cotton ਦੇ ਸੂਟਾਂ 'ਚ ਚਿਕਨਕਾਰੀ ਦੇ ਸਲਵਾਰਾਂ ਲਾ ਕੇ ਬੜੇ ਸੋਹਣੇ ਸੂਟ ਹੈ। ਇਹ ਵੀਡੀਓ ਸਿਰਫ ਪਾਉਣ ਦਾ ਮੇਨ ਸਾਡਾ ਮੰਤਵ ਇਹ ਆ ਵੀ ਤੁਸੀਂ ਪੁਰਾਣੇ ਡਿਜ਼ਾਈਨ ਮੰਗੀ ਜਾਂਦੇ, ਪੁਰਾਣੇ ਡਿਜ਼ਾਈਨ ਖਤਮ ਨੇ, ਅੱਜ ਨਵੇਂ ਡਿਜ਼ਾਈਨ ਆਏ ਆ। ਸਾਰੀ ਫੁੱਲ ਹੈਵੀ ਚਿਕਨਕਾਰੀ ਦੀ ਸਲਵਾਰ ਹੈ। ਇਹ ਸਲਵਾਰ ਦਾ ਰੇਟ ਬਾਜ਼ਾਰ ਦਾ ਰੇਟ ਹੋਊਗਾ ਢਾਈ ਸੌ ਰੁਪਏ ਮੀਟਰ, ਠੀਕ ਹੈ, ਕੱਲੀ ਸਲਵਾਰ ਦਾ ਰੇਟ। ਦੋ ਮੀਟਰ ਸਲਵਾਰ ਲਓਗੇ ਤੁਸੀਂ ਪੰਜ ਸੌ ਰੁਪਏ ਦੀ ਘੱਟ ਤੋਂ ਘੱਟ ਬਣੂਗੀ। ਮੈਂ ਪੂਰਾ ਤੁਹਾਨੂੰ ਸੂਟ ਰੈਡੀ ਕਰਾ ਕੇ ਦਿੱਤਾ, ਖੁੱਲੀ ਡੁੱਲੀ ਕੱਟ ਸ਼ਰਟ ਦੀ, ਸਾਰੀ ਪ੍ਰੀਮੀਅਮ ਕਾਟਨ ਤੇ ਨਾਲ ਸਲਵਾਰ ਚਿਕਨਕਾਰੀ ਦੀ। ਸੂਟ ਦਾ ਰੇਟ ਮੇਰੇ ਕੋਲ ਤੁਸੀਂ ਲੈ ਲਓ ਅੱਠ ਸੌ ਰੁਪਏ ਦੇ ਦੋ ਸੂਟ, ਅੱਠ ਸੌ ਰੁਪਏ ਦੇ ਦੋ ਸੂਟ, ਸਿੰਗਲ ਸੂਟ ਮਿਲੂਗਾ ਅੱਠ ਸੌ ਦਾ, ਤੇ ਮੈਂ ਇੱਕ ਦੇ ਨਾਲ ਇੱਕ ਸੂਟ ਫ੍ਰੀ ਦੇਣਾ ਵਾ ਤੁਹਾਨੂੰ। ਸਾਰੀ ਪ੍ਰੀਮੀਅਮ ਕਾਟਨ ਲੱਗੀ ਆ, ਚਿਕਨਕਾਰੀ ਦੀ ਸਲਵਾਰਾਂ ਨੇ ਨਾਲ। ਯਕੀਨ ਮੰਨੋ ਹੋਲਸੇਲ ਤੋਂ ਵੀ ਘੱਟ ਰੇਟ ਤੇ ਮਾਲ ਵੇਚਦੇ ਪਏ ਆ। ਪੂਰਾ ਹੈਵੀ ਸਲਵਾਰ ਹੈ ਚਿਕਨ ਦੀ, ਪੂਰੀ ਹੈਵੀ, ਤੇ ਅੱਠ ਸੌ ਦੇ ਦੋ ਸੂਟ ਐ। ਤੇ ਇਹਦੇ ਚੋਂ ਕਮਾਈ ਕਮਾਈ ਸਿਰਫ ਇਹ ਆ ਵੀ ਕੁਆਂਟੀਟੀ ਨਾਲ ਸਾਨੂੰ ਬਚਤ ਹੈ, ਉੱਦਾਂ ਮਤਲਬ ਕਿ ਜੇ ਮੰਨ ਕੇ ਚਲੋ ਇੱਕ ਇੱਕ ਸੂਟ 'ਚ ਕੋਈ ਇਹਦੀ ਖਾਸ ਬਚਤ ਨਹੀਂ ਹੈਗੀ। ਆਹ ਸਲਵਾਰਾਂ ਦੇਖੋ ਨਾਲ ਪੂਰੀਆਂ ਹੈਵੀ, ਬਲੈਕ ਕਲਰ ਦੀ ਬਾਟਮ ਆ ਗਈ ਵਿੱਚ ਹੀ, ਪ੍ਰਿੰਟ ਬਹੁਤ ਪਿਆਰਾ, ਠੀਕ ਹੈ। ਤੇ ਆਹ ਚੈੱਕ ਕਰੋ, ਬੜਾ ਸੋਹਣਾ ਚੈੱਕ ਵਾਲਾ ਪ੍ਰਿੰਟ ਹੈ, ਚਾਰ ਸੌ ਰੁਪਏ 'ਚ ਕਿਹੜਾ ਕਸਟਮਰ ਛੱਡੂਗਾ ਜੀ? ਮੇਰੇ ਕੋਲ ਬਹੁਤ ਜ਼ਿਆਦਾ ਬੁਕਿੰਗ ਹੈ, ਸਿਰਫ ਕਸਟਮਰ ਪਿਛਲੇ ਸੂਟਾਂ ਦੀ ਬੁਕਿੰਗ ਪਾਈ ਜਾਂਦੇ ਪਏ ਆ ਤੇ ਦੁਕਾਨ ਤੇ ਵੀ ਬਹੁਤ ਜ਼ਿਆਦਾ ਸੇਲ ਹੈ ਮੇਰੇ ਕੋਲ ਇਹ ਮਾਲ ਦੀ। ਸੂਟ ਦਾ ਰੇਟ ਮੈਂ ਦਊਂਗਾ ਸਿਰਫ ਅੱਠ ਸੌ ਰੁਪਏ, ਇੱਕ ਦੇ ਨਾਲ ਇੱਕ ਸੂਟ ਫ੍ਰੀ। ਚਿਕਨਕਾਰੀ ਦੀ ਸਲਵਾਰਾਂ ਲਾ ਕੇ। ਆਹ ਕਲਰ ਦੇਖੀ ਕਿੰਨਾ ਸ਼ਾਨਦਾਰ। ਜਿਹੜੇ ਮਰਜ਼ੀ ਰੰਗ ਦਾ ਤੁਸੀਂ ਆਰਡਰ ਪਾਓ ਆਪਣੀ ਮਰਜ਼ੀ ਨਾਲ, ਠੀਕ ਹੈ। ਦੋ ਸੂਟ ਤੋਂ ਘੱਟ ਆਰਡਰ ਨਹੀਂ ਹੋਣਾ। ਕਲਰ ਦੇਖੋ ਕਿੰਨਾ ਸ਼ਾਨਦਾਰ, ਜਿੰਨੀ ਮਰਜ਼ੀ ਕੁਆਂਟੀਟੀ ਲਿਖਾ ਦਿਓ, ਮਾਲ ਫੁੱਲ ਫਲੈਸ਼ ਰੈਡੀ ਹੈ, ਠੀਕ ਹੈ ਜੀ। ਆਹ ਸੂਟ ਤੇ ਸਾਰਿਆਂ ਨੇ ਦੁਬਾਰਾ ਦੁਬਾਰਾ ਮੰਗੇ ਸੀਗੇ, ਅੱਜ ਰੀਸਟਾਕ ਕਰਤਾ। ਬਹੁਤ ਸੋਹਣਾ ਕਲਰ ਮੈਚਿੰਗ ਹੈ, ਦੁਪੱਟੇ ਨਾਲ ਦੇਖਣ ਵਾਲੇ ਆ ਜੀ। ਪਿਓਰ ਕਾਟਨ ਦੇ ਉੱਤੇ ਕੈਂਬਰਿਕ ਕਾਟਨ ਦਾ ਕੱਪੜਾ ਲਾ ਕੇ ਤੇ ਨਾਲ ਪਿਓਰ ਮਸਲੀਨ ਕਾਟਨ ਦੇ ਦੁਪੱਟੇ ਰੈਡੀ ਕੀਤੇ, ਬਹੁਤ ਸ਼ਾਨਦਾਰ। ਮਲ ਕਾਟਨ ਦਾ ਦੁਪੱਟਾ ਹੋਊਗਾ, ਸਾਰਾ ਡਿਜੀਟਲ ਪ੍ਰਿੰਟ ਦਾ ਸੂਟ ਆਲ ਓਵਰ ਹੈ। ਉੱਪਰ ਲੈਸ ਵਰਕ ਦੇਖੋ ਕਿੰਨੀ ਸ਼ਾਨਦਾਰ। First colour green, second colour ਸਾਡੇ ਕੋਲ ਗ੍ਰੇ ਦੇ ਵਿੱਚ ਫਲਾਵਰ ਪ੍ਰਿੰਟ ਨੇ। ਦੁਪੱਟੇ ਸਾਰੇ ਬਹੁਤ ਸੋਹਣੇ ਬਣੇ ਆ, ਐਨ ਸੌਫਟ ਕੁਆਲਿਟੀ ਦੇ ਦੁਪੱਟੇ ਤੇ ਢਾਈ ਮੀਟਰ ਦੀ ਚੁੰਨੀਆਂ ਪੂਰੀਆਂ। ਦੁਪੱਟੇ ਦੀ ਕੁਆਲਿਟੀ ਦੇਖਣ ਵਾਲੀ ਹੈ। ਸੂਟ ਦਾ ਰੇਟ ਸਾਢੇ ਅੱਠ ਸੌ ਰੁਪਏ ਆਫਰ 'ਚ ਹੈ, ਠੀਕ ਹੈ। ਤੇ ਵੇਚਣ ਨੂੰ ਪੰਦਰਾਂ ਸੋਲਾਂ ਸੌ ਰੱਜ ਕੇ ਵੇਚ ਸਕਦੇ ਮਾਲ। ਤੇ ਸਾਰੇ ਦੇ ਆਰਡਰ ਪੈਂਡਿੰਗ ਵੀ ਸੀ ਜਿਨ੍ਹਾਂ ਦੇ, ਉਹ ਵੀ ਨਿਕਲ ਜੂਗੇ। ਇਹ ਦੁਬਾਰਾ ਸਟਾਕ ਆ ਗਿਆ ਵਾ, ਠੀਕ ਹੈ। ਪੰਜ ਰੰਗਾਂ 'ਚ ਮਾਲ ਰੈਡੀ ਆ। ਵੀਡੀਓ ਪਾਉਣ ਦੀ ਲੋੜ ਨਹੀਂ ਹੈਗੀ, ਪਰ ਇਹ ਆ ਵੀ ਕਸਟਮਰ ਜਿਨ੍ਹਾਂ ਨੂੰ ਅਸੀਂ ਲਾਰਾ ਲਾਇਆ ਹੁੰਦਾ ਨਾ, ਕੱਲੇ ਕੱਲੇ ਨੂੰ ਮੈਸੇਜ ਕਰਨਾ ਔਖਾ ਹੋ ਜਾਂਦਾ ਵੀ ਦੱਸਣਾ ਵੀ ਤੁਹਾਡੇ ਸੂਟ ਆ ਗਏ, ਠੀਕ ਹੈ। ਜਿਨ੍ਹਾਂ ਨੂੰ ਹੁਣ ਵੀਡੀਓ ਦੇਖ ਲਓਗੇ, ਆਪਣਾ ਆਰਡਰ ਪਾ ਸਕਦੇ ਸਾਢੇ ਅੱਠ ਸੌ ਰੁਪਏ 'ਚ। ਆਲ ਓਵਰ ਸੂਟ ਰਹੋਗੇ, ਲੈਸਿਸ ਵਰਕ ਨੇ ਤੇ ਬਹੁਤ ਸੋਹਣੇ ਦੁਪੱਟੇ ਨਾਲ ਲੱਗੇ ਹੋਏ ਆ। ਪਿਓਰ ਕਾਟਨ ਦੇ ਦੁਪੱਟੇ ਆ, ਠੀਕ ਹੈ ਜੀ। ਤੇ ਦੁਪੱਟੇ ਦੀ ਕੁਆਲਿਟੀ ਦੇਖਣ ਵਾਲੀ, ਇੰਨੀ ਸ਼ਾਨਦਾਰ ਦੁਪੱਟੇ ਦੀ ਪ੍ਰਿੰਟਿੰਗ ਹੈ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ, ਪੰਜ ਰੰਗਾਂ 'ਚ ਮਾਲ ਰੈਡੀ ਹੈ। Thank you. Fashion ਨਾਲ ਚੱਲਣਾ ਚਾਹੁੰਦੇ ਆ ਤਾਂ ਫੈਸ਼ਨ ਵਾਲੀ ਚੀਜ਼ ਹੈ, ਸਭ ਤੋਂ ਸੋਹਣੀ ਚੀਜ਼ ਹੈ, ਇਸ ਟਾਈਮ ਦੀ ਸਭ ਤੋਂ ਟ੍ਰੈਂਡਿੰਗ। ਬਹੁਤ ਪਿਆਰਾ ਸੂਟ ਰੈਡੀ ਕੀਤਾ ਕਾਟਨ ਦੇ ਵਿੱਚ, ਕਾਟਨ ਬਰਬਰੀ ਦੇ ਵਿੱਚ, ਬੜੀ ਸੋਹਣੀ ਚੀਜ਼ ਹੈ। ਮਤਲਬ ਬਰਬਰੀ ਕਾਟਨ ਦਾ ਫੈਬਰਿਕ ਆਊਗਾ, ਲਿਲਨ ਕਾਟਨ ਵੀ ਬੋਲ ਸਕਦੇ ਇਹਨੂੰ, ਠੀਕ ਹੈ। ਲਿਲਨ ਬੇਸ ਦੇ ਉੱਤੇ ਰੈਡੀ ਕੀਤਾ ਹੋਇਆ ਵਾ। ਪੀਸ ਦਾ ਕੱਪੜਾ ਦਿਖਾਈਏ ਤੁਹਾਡੇ ਲਾਗੇ ਤੋਂ, ਕਿੰਨਾ ਸ਼ਾਨਦਾਰ ਕੱਪੜਾ ਵਾ। ਫਰੰਟ ਦੇਖੋ ਕਿੰਨਾ ਸੋਹਣਾ ਬਣਿਆ ਇਹਦਾ, ਬਹੁਤ ਪਿਆਰਾ ਫਰੰਟ ਬਣਿਆ ਹੋਇਆ, ਠੀਕ ਹੈ। ਤੇ ਪੂਰਾ ਥ੍ਰੈਡ ਵਰਕ ਦਾ ਆਊਗਾ, ਬੜਾ ਸੋਹਣਾ। ਥ੍ਰੈਡ ਦੀ ਸਫਾਈ ਦੇਖੋ ਕਿੰਨੀ ਜ਼ਿਆਦਾ। ਮਤਲਬ ਜਿਨ੍ਹਾਂ ਨੂੰ ਕੁਝ ਟ੍ਰੈਂਡਿੰਗ ਚਾਹੀਦਾ ਹੈ ਤੇ ਨਵੀਂ ਚੀਜ਼ ਚਾਹੀਦੀ ਹੈ ਨਾ, ਆ ਘੇਰੇ ਤੇ ਲੈਸਿਸ ਵਰਕ ਉੱਪਰ ਵਰਕ ਕੀਤਾ ਹੋਇਆ, ਠੀਕ ਹੈ। ਆ ਇਹ ਨਾਲ ਲੈਸਿਸ ਦਾ ਵਰਕ ਅਲੱਗ ਐਕਸਟਰਾ ਦਿੱਤਾ ਵਾ, ਇਹ ਤੁਹਾਡੇ ਪੈਂਟ ਤੇ ਜਾਂ ਬਾਜੂ ਤੇ ਆ ਜਾਊਗਾ, ਠੀਕ ਹੈ। ਤੇ ਨਾਲ ਇਹਦੇ ਮੈਂ ਦੁਪੱਟਾ ਰੈਡੀ ਕਰਾਇਆ ਪਿਓਰ ਚਨੌਨ ਦਾ। ਦੁਪੱਟਾ ਵੀ ਦੇਖਣ ਵਾਲਾ, ਬੜਾ ਪਿਆਰਾ ਦੁਪੱਟਾ ਬਣਿਆ। ਆਹ ਚੈੱਕ ਕਰੋ ਦੁਪੱਟੇ ਦਾ ਸਟਾਈਲ, ਆਏ ਹਾਏ ਹਾਏ ਹਾਏ, ਪੂਰਾ ਸਟਾਈਲਿਸ਼ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਰਹੂਗਾ। ਦੁਪੱਟੇ ਦੇ ਵਰਕ ਦੇਖੋ ਕਿੰਨਾ ਸੋਹਣਾ, ਸੂਟ ਦੀ ਕੁਆਲਿਟੀ ਦੇਖੋ ਕਿੰਨੀ ਸ਼ਾਨਦਾਰ ਹੈ, ਬਹੁਤ ਜਚਿਆ ਡਿਜ਼ਾਈਨ, ਸਭ ਤੋਂ ਟ੍ਰੈਂਡਿੰਗ ਆਈਟਮ ਹੈ। ਦੂਸਰਾ ਕਲਰ ਪਹਿਲਾਂ ਵਾਈਟ ਕਲਰ, ਦੂਸਰਾ ਕਲਰ ਚ ਬਲੈਕ ਰੈਡੀ ਹੋਇਆ ਵਾ। ਕਲਰ ਦੇਖੋ ਜੀ ਕਿੰਨੇ ਸੋਹਣੇ ਨੇ। ਧਾਗੇ ਦੀ ਧਾਗੇ ਦਾ ਡਿਜ਼ਾਈਨ ਦਿਖਾ ਕਿੰਨਾ ਸੋਹਣਾ। ਕੱਪੜੇ ਦੀ ਕੁਆਲਿਟੀ ਦੇਖ ਕੇ ਤੁਹਾਨੂੰ ਮਜ਼ਾ ਆ ਜਾਊਗਾ। ਤੇ ਸੂਟ ਦਾ ਰੇਟ ਬਹੁਤ ਰੀਜ਼ਨੇਬਲ ਆ, ਮਤਲਬ ਕਿ ਕੋਈ ਪੈਂਤੀ ਪੈਂਤੀ ਸੌ ਸੂਟ ਦਾ ਰੇਟ ਨਹੀਂ ਹੈ। ਰੇਟ ਨਿਕਲੂਗਾ ਬਾਈ ਸੌ ਪੰਜਾਹ ਰੁਪਏ, ਬਟ ਸੂਟ the quality ਉਸ ਤੋਂ ਜ਼ਿਆਦਾ ਹੈ, ਬਹੁਤ ਐਕਸਟਰਾ ਕੁਆਲਿਟੀ ਲੱਗੀ ਹੋਈ ਹੈ, ਬਹੁਤ ਪਿਆਰੀ ਚੀਜ਼ ਹੈ। ਤੇ ਬਲੈਕ ਕਲਰ ਤੀਸਰਾ ਕਲਰ ਇਹ ਚ ਆਊਗਾ, ਗੋਲਡ ਮਤਲਬ ਕਿ ਸਕਿਨ ਕਲਰ ਹੈ, ਬਹੁਤ ਸੋਹਣੀ ਕਲਰ ਹੈ ਵੀ।
ਬਹੁਤ ਸੋਹਣੀ ਕਲਰ ਮੈਚਿੰਗ ਹੈ। ਦੁਪੱਟੇ ਦੇਖੋ ਨਾਲ ਕਿੰਨੇ ਸ਼ਾਨਦਾਰ ਆ। ਸੂਟ ਜਿਹੜੇ ਮਰਜ਼ੀ ਰੰਗ ਦਾ ਤੁਸੀਂ ਆਰਡਰ ਪਾ ਸਕਦੇ ਆ। ਦੁਪੱਟੇ ਬੜੇ ਪਿਆਰੇ ਬਣੇ ਹੋਏ ਆ। ਤੇ ਚੌਥਾ ਕਲਰ ਹੈਗਾ ਸਾਡੇ ਕੋਲ ਮਾਊਸ ਕਲਰ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ ਆਪਣੀ ਮਰਜ਼ੀ ਨਾਲ। ਚਾਰ ਕਲਰ ਚ ਮਾਲ ਰੈਡੀ ਹੈ। ਚਾਰੇ ਕਲਰ ਬਹੁਤ ਏ ਕਲਾਸ ਨੇ। ਦੁਪੱਟੇ ਬੜੇ ਸ਼ਾਨਦਾਰ ਬਣੇ ਹੋਏ ਆ। ਸੂਟ ਸਿਰਫ ਬਾਈ ਸੌ ਪੰਜਾਹ ਰੁਪਏ ਦਾ ਦਵਾਂਗੇ। ਬੁਕਿੰਗ ਕਰ ਲਿਓ ਜਰੂਰ। ਇਹ ਨਾ ਸੋਚਿਓ ਵੀ ਰੇਟ ਵੱਧ ਹੈ, ਕਿਉਂਕਿ ਕੁਆਲਿਟੀ ਕੱਪੜੇ ਧਾਗੇ ਦੀ ਕੁਆਲਿਟੀ ਦੇਖੋ ਕਿੰਨੀ ਸ਼ਾਨਦਾਰ ਵਿੱਚ। ਚਾਰੇ ਰੰਗ ਦਿਖਾ ਦੇ ਇੱਕ ਵਾਰੀ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ ਆਪਣੀ ਮਰਜ਼ੀ ਨਾਲ। ਬਲੈਕ ਕਲਰ ਦੇਖੋ ਕਿੰਨੀ ਗ੍ਰੇਸ ਹੈ, ਠੀਕ ਹੈ। ਆਹ ਵਾਈਟ ਕਲਰ ਦੇਖੋ ਕਿੰਨੀ ਗ੍ਰੇਸ ਹੈ। Okay, thank you. Pure cambric cotton ਦੇ ਵਿੱਚ, ਮਤਲਬ ਕਿ ਸਰਪਲਸ ਦਾ ਮਾਲ ਹੈ। ਪਿਓਰ ਕਾਟਨ ਦੇ ਉੱਤੇ ਸੂਟ ਬਣ ਕੇ ਆਇਆ ਵਾ ਸਾਡੇ ਕੋਲੇ। ਕੱਪੜਾ ਐਨ ਰੂੰ ਵਰਗੇ ਕੱਪੜੇ, ਬਹੁਤ ਜ਼ਿਆਦਾ ਸੋਹਣੇ, ਤੇ ਪ੍ਰਿੰਟ ਐਨ ਬਿਲਕੁਲ ਛੋਟਾ ਛੋਟਾ ਪ੍ਰਿੰਟ ਬਣਵਾਇਆ ਵਾ, ਸਪੈਸ਼ਲ ਰੈਡੀ ਕਰਾਇਆ। ਮੇਰੇ ਕੋਲ ਡਿਮਾਂਡ ਸੀ, ਮੇਰੇ ਆਰਡਰ ਤੇ ਸੂਟ ਬਣਵਾਉਣੇ ਸੀਗੇ, ਤੇ ਆਰਡਰ ਦੇ ਕੇ ਕਸਟਮਰ ਸੱਤ ਅੱਠ ਸੂਟ ਬਣਵਾਉਣੇ ਸੀ, ਤੇ ਨਾਲ ਆਪਾਂ ਕਾਰੀਗਰ ਤੋਂ ਤੀਹ ਚਾਲੀ ਸੂਟ ਰੈਡੀ ਕਰਾ ਲਏ ਆ, ਠੀਕ ਹੈ। ਤੇ ਨਾਲ ਪਿਓਰ ਦਾ ਦੁਪੱਟਾ ਲਵਾਇਆ ਵਾ। ਸੂਟ ਬਹੁਤ ਜਚਿਆ, ਇਸ ਕਰਕੇ ਵੀਡੀਓ ਬਣਾਉਣ ਲੱਗੇ ਆ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ। ਫੁੱਲ ਪਿਓਰ ਦੀ ਢਾਈ ਮੀਟਰ ਦੀ ਚੁੰਨੀ ਹੈ। ਜਿਵੇਂ ਮਰਜ਼ੀ ਲਵ ਲਾ ਕੇ ਚੈੱਕ ਕਰ ਲਿਓ, ਥੁੱਕ ਲਾ ਕੇ ਚੈੱਕ ਕਰ ਲਿਓ। ਫੁੱਲ ਪਿਓਰ ਕਹਿ ਰਹੇ, ਫੁੱਲ ਪਿਓਰ ਮਿਲੂਗੀ, ਠੀਕ ਹੈ। ਪਾਣੀ ਲੈਣ ਸੁੰਗੜੂਗੀ, ਠੀਕ ਹੈ। ਬਹੁਤ ਵਧੀਆ ਕੁਆਲਿਟੀ ਦੀ ਚੁੰਨੀ ਹੈ। ਪੂਰੀ ਦੁਪੱਟੇ ਡਾਈ ਦੇਖੋ ਕਿੰਨੀ ਸ਼ਾਨਦਾਰ ਹੈ। ਇੰਨੀ ਡਾਈ ਕਰਨ ਦਾ ਕਾਰੀਗਰ ਅੱਸੀ ਤੋਂ ਸੌ ਰੁਪਏ ਲਊਗਾ ਤੁਹਾਡੇ ਤੋਂ, ਠੀਕ ਹੈ। ਮੈਂ ਪਿਓਰ ਦਾ ਦੁਪੱਟਾ ਸਾਢੇ ਤਿੰਨ ਸੌ ਦਾ ਮੇਰਾ ਦੁਪੱਟਾ ਹੈ। ਪਿਓਰ ਦਾ ਦੁਪੱਟਾ ਲਾ ਕੇ ਵਧੀਆ ਕੈਂਬਰਿਕ ਦਾ ਸੂਟ ਦੇ ਕੇ ਸੂਟ ਦਾ ਰੇਟ ਕੱਢਿਆ ਸਿਰਫ ਤੇ ਸਿਰਫ ਛੇ ਸੌ ਰੁਪਏ। ਸਿੰਗਲ ਸਪੈਸ਼ਲ ਕਲਰ ਇਹ ਰੈਡੀ ਕਰਾਇਆ, ਇੱਕ ਨਾਲ ਆ ਵੀ ਰੰਗ ਆਪਣੇ ਕੋਲ ਰੈਡੀ, ਇਹ ਵੀ ਸਟਾਕ ਅੱਜ ਹੀ ਆਇਆ ਵਾ। ਇਹ ਵੀ ਤੁਹਾਨੂੰ ਮਿਲ ਜੂਗਾ ਸੇਮ ਰੇਟ ਦੇ ਵਿੱਚ ਛੇ ਸੌ ਰੁਪਏ ਦੀ ਰੇਂਜ 'ਚ। ਆਲ ਓਵਰ ਸੂਟ ਰਹਿਣਗੇ ਤੇ ਨਾਲ ਪਿਓਰ ਦੀ ਚੁੰਨੀ। ਦੋਨਾਂ ਕਲਰਾਂ 'ਚ ਤੁਸੀਂ ਆਰਡਰ ਪਾ ਸਕਦੇ ਜੇ, ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ। ਚੁੰਨੀਆਂ ਤੇ ਡਾਈਆਂ ਦੇਖਣ ਵਾਲੀਆਂ। ਠੀਕ ਹੈ ਜੀ, thank you. ਨਵੇਂ ਸਟਾਈਲ, ਨਵੀਆਂ ਚੀਜ਼ਾਂ ਤੇ ਬਿਲਕੁਲ ਨਵੀਂ ਵੀਡੀਓ ਆ। ਪਿਓਰ ਗੰਗਾ ਦੀ ਕਾਟਨ ਦੇ ਉੱਤੇ, ਬ੍ਰਾਂਡਡ ਕਾਟਨ ਦੇ ਸਟੱਫ ਦੇ ਉੱਤੇ, ਰਾਮਟੈਕਸ ਤੋਂ ਉੱਤੇ ਬ੍ਰਾਂਡ ਦੇ ਕੱਪੜੇ ਲੱਗੇ ਆ। ਫਰੰਟ ਦੇਖੋ ਕਿੰਨਾ ਸੋਹਣਾ ਲੈਸਿਸ ਵਰਕ ਦਾ, ਪਿੰਟੈਕਸ ਨਾਲ ਬਣਵਾਇਆ ਆਪਾਂ, ਨਾਲ ਕਰਵਾਇਆ ਆਪਾਂ ਸਲਵਾਰਾਂ ਤੇ ਵਰਕ। ਪਿਓਰ ਮਸਲੀਨ ਦੀ ਬੋਟਮ ਆਊਗੀ, ਸਲਵਾਰ ਤਿੰਨ ਮੀਟਰ ਪੂਰਾ ਵਰਕ ਰਹੂਗਾ। ਨਾਲ ਆਊਗਾ ਜੀ ਇਹਦੇ ਦੁਪੱਟੇ ਤੇ ਬਹੁਤ ਪਿਆਰਾ ਵਰਕ। ਹੋਏ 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 ਹੋਏ, ਸੂਟ ਦੇਖੋ ਕਿੰਨਾ ਜ਼ਿਆਦਾ ਜੱਚਦਾ ਪਿਆ, ਦੁਪੱਟੇ ਦੇਖੋ ਕਿੰਨੇ ਜ਼ਿਆਦਾ ਜੱਚਦੇ ਪਏ ਆ। ਸੂਟ ਦਾ ਰੇਟ ਆਪਾਂ ਦਵਾਂਗੇ ਤੁਹਾਨੂੰ, ਜਿਹੜਾ ਦੁਪੱਟੇ ਦਾ ਫੈਬਰਿਕ ਹੈ ਨਾ, ਇਹ ਆਊਗਾ ਕਰਾਚੀ ਨੈਟ ਦਾ ਦੁਪੱਟਾ ਇਹ, ਮਤਲਬ ਕਰਾਚੀ ਕਾਟਨ ਵੀ ਬੋਲਦੇ ਆ ਇਹਨੂੰ। ਸੂਟ ਦਾ ਰੇਟ ਆਪਾਂ ਕੱਢਿਆ। ਦੂਸਰਾ ਕਲਰ ਦੇਖੋ ਗੋਲਡਨ, ਮਤਲਬ ਡਸਟੀ ਡਸਟੀ ਕਲਰ ਨੇ, ਬਿਲਕੁਲ ਨਵੇਂ ਨਵੇਂ ਸ਼ੇਡਾਂ ਨੇ। ਸਲਵਾਰਾਂ ਤੇ ਵਰਕ ਰਹੂਗੇ, ਬਹੁਤ ਪਿਆਰੇ ਵਰਕ ਨੇ, ਠੀਕ ਹੈ। ਤੇ ਦੁਪੱਟੇ ਤੇ ਵਰਕ ਰਹੂਗਾ। ਸੂਟ ਦਾ ਰੇਟ ਇੱਕੀ ਬਾਈ ਸੌ ਤੱਕ ਜਾਣਾ ਸੀਗਾ, ਬਟ ਆਪਾਂ ਤੁਹਾਨੂੰ ਸੂਟ ਦਵਾਂਗੇ ਸਿਰਫ ਬਹੁਤ ਰੀਜ਼ਨੇਬਲ ਰੇਟਾਂ। ਮਤਲਬ ਇਹਦੇ ਕੱਪੜੇ ਜੇ ਤੁਸੀਂ ਦੇਖੋਗੇ ਨਾ, ਇਹ ਕੱਪੜੇ ਦੇ ਫੈਨ ਹੋ ਜਾਓਗੇ। ਇੰਨਾ ਸੌਫਟ ਕੱਪੜਾ, ਇੰਨਾ ਵਧੀਆ ਕੱਪੜਾ, ਗੰਗਾ ਬ੍ਰਾਂਡ ਦਾ ਕੱਪੜਾ ਵਾ, ਠੀਕ ਹੈ। ਬ੍ਰਾਂਡ ਨਾਲ ਮਾਲ ਵਿਕਦਾ। ਤੇ ਸੂਟ ਦਾ ਰੇਟ ਸਿਰਫ ਤੇ ਸਿਰਫ ਆਊਗਾ ਪੰਦਰਾਂ ਸੌ ਸੱਠ ਰੁਪਏ ਦੀ ਰੇਂਜ ਦੇ ਦੂੰਗਾ, ਪੰਦਰਾਂ ਸੌ ਸੱਠ ਰੁਪਏ। ਆਰਡਰ ਪਾਣਾ ਤਾਂ ਹੁਣੇ ਪਾਓ। ਦੁਪੱਟੇ ਆਊਗੇ ਢਾਈ ਢਾਈ ਮੀਟਰ ਦੇ, ਦੁਪੱਟਿਆਂ ਤੇ ਪੂਰਾ ਵਰਕ ਰਹੂਗਾ, ਸਲਵਾਰ ਤੇ ਵਰਕ ਹੈ। ਸ਼ਰਟ ਬੜੀਆਂ ਪਿਆਰੀਆਂ ਬਣੀਆਂ ਹੋਈਆਂ। ਮਤਲਬ ਬੁਟੀਕ ਸਟਾਈਲ ਸੂਟ ਲੈਣ ਦਾ ਸ਼ੌਂਕ ਹੈ ਤਾਂ ਨਾਲ ਦੀ ਨਾਲ ਆਰਡਰ ਪਾ ਦਿਓ। ਫਸਟ, ਸੈਕਿੰਡ, ਥਰਡ, ਫੋਰਥ, ਚਾਰ ਕਲਰ ਚ ਰੈਡੀ ਆ। ਪੰਦਰਾਂ ਸੌ ਸੱਠ ਰੁਪਏ, ਸੁਪਰ ਹਿੱਟ ਆਈਟਮ ਹੈ। Thank you.
ਮਲ ਕਾਟਨ ਚ ਨਾ ਨਵਾਂ ਡਿਜ਼ਾਈਨ ਬਣ ਕੇ ਆਇਆ ਵਾ, ਸਪੈਸ਼ਲ ਕਰੀਮ ਕਲਰ ਦੇ ਉੱਤੇ ਸੂਟ ਬਣਵਾਇਆ। ਉੱਪਰ ਦੇਖੋ, ਚੈੱਕ ਕਰੋ ਤੁਸੀਂ, ਕਿੰਨੇ ਸੋਹਣੇ ਮੋਰ ਵਾਲਾ ਡਿਜ਼ਾਈਨ ਹੈ, ਬਹੁਤ ਪਿਆਰਾ। ਇਹ ਬਹੁਤ ਹਿੱਟ ਡਿਜ਼ਾਈਨ ਹੈ ਕਿ ਦੂਜੇ ਕੱਪੜੇ ਤੇ ਬਣਵਾਉਂਦੇ ਸੀ, ਹੁਣ ਗਰਮੀ ਜ਼ਿਆਦੇ ਆ ਤਾਂ ਕਰਕੇ ਕੱਪੜੇ ਤੇ ਰੈਡੀ ਕਰਾਇਆ। ਸਾ ਮੇਰੇ ਕੋਲ ਬਹੁਤ ਬੁਕਿੰਗ ਹੈ ਡਿਜ਼ਾਈਨ ਦੀ, ਬਹੁਤ ਜ਼ਿਆਦਾ ਬੁਕਿੰਗ ਹੈ। ਆਹ ਨਾਲ ਆਉਗੇ ਸਲਵਾਰ ਤੇ ਸਲੀਵ ਤੇ ਇੱਕ ਚੀਜ਼ ਤੇ ਵਰਕ ਆਉਣਾ, ਠੀਕ ਹੈ। ਬਾ ਇੱਦੀ ਸੇਮ ਮੋਰ ਬਣੇ ਆ। ਉਸ ਤੋਂ ਬਾਅਦ ਗਰਮੀਆਂ ਦੇ ਹਿਸਾਬ ਨਾਲ ਧਿਆਨ ਰੱਖੇ ਸੀ, ਦੁਪੱਟਾ ਲਾਉਂਦੇ ਸੀ ਦੂਜਾ, ਹੁਣ ਦੁਪੱਟਾ ਲਵਾਤਾ ਆਪਾਂ ਫੁੱਲ ਪਿਓਰ ਦਾ ਢਾਈ ਮੀਟਰ ਦਾ। ਦੁਪੱਟੇ ਦੀ ਡਾਈ ਚੈੱਕ ਕਰੋ, ਮਤਲਬ ਕੁਛ ਕ੍ਰੀਏਟੀਵਿਟੀ ਆਪਣੇ ਹਿਸਾਬ ਨਾਲ ਕੀਤੀ ਆ। ਤੁਸੀਂ ਮਾਡਲ ਵੀਡੀਓ ਨਾਲ ਅਟੈਚ ਕਰ ਦੂੰਗਾ, ਉਹ ਨਾਲ ਦੇਖ ਲਿਓ, ਪਰ ਉਸ ਤੋਂ ਵੀ ਮਾਡਲ ਦੇ ਕੋਈ ਵੀਡੀਓ ਨਾਲੋਂ ਤੁਹਾਨੂੰ ਸੋਹਣਾ ਸੂਟ ਬਣਾ ਕੇ ਦਊਂਗਾ। ਜਾਣੀ ਕਿ ਇਹ ਸਾਡਾ ਆਪਣਾ ਦਿਮਾਗ ਹੈ। ਪਿਓਰ ਦੀ ਚੁੰਨੀ ਲਵਾਈ ਹੈ, ਦੁਪੱਟੇ ਦੀ ਡਾਈ, ਸੂਟ ਦੀ ਡਾਈ ਦੇ ਹਿਸਾਬ ਨਾਲ, ਮਤਲਬ ਕਢਾਈ ਦੇ ਹਿਸਾਬ ਨਾਲ ਦੁਪੱਟੇ ਦੀ ਡਾਈ ਕਰਾਈ ਹੈ। ਬਹੁਤ ਜੱਚਦੀ ਦੁਪੱਟਾ, ਬਹੁਤ ਜ਼ਿਆਦਾ ਜਚਿਆ ਦੁਪੱਟਾ ਤੇ ਕਲਰ ਦੁਪੱਟੇ ਦਾ ਬਹੁਤ ਜਚਿਆ। ਸੂਟ ਦਾ ਕਲਰ ਬਹੁਤ ਸੋਹਣਾ, ਆਲ ਓਵਰ ਫੈਬਰਿਕ ਬਣੂਗਾ, ਥ੍ਰੈਡ ਦੇ ਨਾਲ ਸਾਰਾ ਸੀਕੁਐਂਸ ਦਾ ਕੰਮ ਹੋਇਆ ਵਾ, ਬਹੁਤ ਪਿਆਰਾ। ਮੋਰ ਸਾਰਾ ਸੀਕੁਐਂਸ ਨਾਲ ਭਰਿਆ ਪਿਆ। ਮਤਲਬ ਗਰਮੀਆਂ ਦੇ ਹਿਸਾਬ ਨਾਲ ਆਈਟਮ ਬਣਾਈ ਹੈ, ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਪੈਣੀ, ਸਿੰਗਲ ਹੀ ਕਲਰ ਰੈਡੀ ਕਰਾ। ਆਹ ਸੂਟ ਤੇ ਸਾਰਿਆਂ ਨੇ ਦੁਬਾਰਾ ਦੁਬਾਰਾ ਮੰਗੇ ਸੀਗੇ, ਅੱਜ ਰੀਸਟਾਕ ਕਰਤਾ। ਬਹੁਤ ਸੋਹਣਾ ਕਲਰ ਮੈਚਿੰਗ ਹੈ, ਦੁਪੱਟੇ ਨਾਲ ਦੇਖਣ ਵਾਲੇ ਆ ਜੀ। ਪਿਓਰ ਕਾਟਨ ਦੇ ਉੱਤੇ ਕੈਂਬਰਿਕ ਕਾਟਨ ਦਾ ਕੱਪੜਾ ਲਾ ਕੇ ਤੇ ਨਾਲ ਪਿਓਰ ਮਸਲੀਨ ਕਾਟਨ ਦੇ ਦੁਪੱਟੇ ਰੈਡੀ ਕੀਤੇ, ਬਹੁਤ ਸ਼ਾਨਦਾਰ। ਮਲ ਕਾਟਨ ਦਾ ਦੁਪੱਟਾ ਹੋਊਗਾ, ਸਾਰਾ ਡਿਜੀਟਲ ਪ੍ਰਿੰਟ ਦਾ ਸੂਟ ਆਲ ਓਵਰ ਹੈ। ਉੱਪਰ ਲੈਸ ਵਰਕ ਦੇਖੋ ਕਿੰਨੀ ਸ਼ਾਨਦਾਰ। First colour green, second colour ਸਾਡੇ ਕੋਲ ਗ੍ਰੇ ਦੇ ਵਿੱਚ ਫਲਾਵਰ ਪ੍ਰਿੰਟ ਨੇ। ਦੁਪੱਟੇ ਸਾਰੇ ਬਹੁਤ ਸੋਹਣੇ ਬਣੇ ਆ, ਐਂਡ ਸੌਫਟ ਕੁਆਲਿਟੀ ਦੇ ਦੁਪੱਟੇ ਤੇ ਢਾਈ ਮੀਟਰ ਦੀ ਚੁੰਨੀਆਂ ਪੂਰੀਆਂ। ਦੁਪੱਟੇ ਦੀ ਕੁਆਲਿਟੀ ਦੇਖਣ ਵਾਲੀ ਹੈ। ਸੂਟ ਦਾ ਰੇਟ ਸਾਢੇ ਅੱਠ ਸੌ ਰੁਪਏ ਆਫਰ 'ਚ ਹੈ, ਠੀਕ ਹੈ। ਤੇ ਵੇਚਣ ਅਸੀਂ ਪੰਦਰਾਂ ਸੋਲਾਂ ਸੌ ਰੱਜ ਕੇ ਵੇਚ ਸਕਦੇ ਮਾਲ। ਤੇ ਸਾਰੇ ਦੇ ਆਰਡਰ ਪੈਂਡਿੰਗ ਵੀ ਸੀ ਜਿਨ੍ਹਾਂ ਦੇ, ਉਹ ਵੀ ਨਿਕਲ ਜੂਗੇ। ਇਹ ਦੁਬਾਰਾ ਸਟਾਕ ਆ ਗਿਆ ਵਾ, ਠੀਕ ਹੈ। ਪੰਜ ਰੰਗਾਂ 'ਚ ਮਾਲ ਰੈਡੀ ਆ। ਵੀਡੀਓ ਪਾਉਣ ਦੀ ਲੋੜ ਨਹੀਂ ਹੈਗੀ, ਪਰ ਇਹ ਆ ਵੀ ਕਸਟਮਰ ਜਿਨ੍ਹਾਂ ਨੂੰ ਅਸੀਂ ਲਾਰਾ ਲਾਇਆ ਹੁੰਦਾ ਨਾ, ਕੱਲੇ ਕੱਲੇ ਨੂੰ ਮੈਸੇਜ ਕਰਨਾ ਔਖਾ ਹੋ ਜਾਂਦਾ ਵੀ ਦੱਸਣਾ ਵੀ ਤੁਹਾਡੇ ਸੂਟ ਆ ਗਏ, ਠੀਕ ਆ। ਜਿਨ੍ਹਾਂ ਨੂੰ ਹੁਣ ਵੀਡੀਓ ਦੇਖ ਲਓਗੇ, ਆਪਣਾ ਆਰਡਰ ਪਾ ਸਕਦੇ ਸਾਢੇ ਅੱਠ ਸੌ ਰੁਪਏ 'ਚ। ਆਲ ਓਵਰ ਸੂਟ ਰਹੋਗੇ, ਲੈਸਿਸ ਵਰਕ ਨੇ ਤੇ ਬਹੁਤ ਸੋਹਣੇ ਦੁਪੱਟੇ ਨਾਲ ਲੱਗੇ ਹੋਏ ਆ। ਪਿਓਰ ਕਾਟਨ ਦੇ ਦੁਪੱਟੇ ਆ, ਠੀਕ ਹੈ ਜੀ। ਤੇ ਦੁਪੱਟੇ ਦੀ ਕੁਆਲਿਟੀ ਦੇਖਣ ਵਾਲੀ, ਇੰਨੀ ਸ਼ਾਨਦਾਰ ਦੁਪੱਟੇ ਦੀ ਪ੍ਰਿੰਟਿੰਗ ਹੈ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ, ਪੰਜ ਰੰਗਾਂ 'ਚ ਮਾਲ ਰੈਡੀ ਹੈ। Thank you.